ਦੋਸਤੋ, ਅੱਜ ਅਸੀਂ ਆਏ ਹਾਂ ਰਾਜਕੋਟ ਗੁਜਰਾਤ ਵਿੱਚ ਮਛਲੀ ਘਰ। ਤੁਹਾਨੂੰ ਦਿਖਾਵਾਂਗੇ। ਐਕੁਏਰੀਅਮ 'ਚ ਅਸੀਂ ਜਾ ਰਹੇ ਹਾਂ, ਅੰਦਰ ਜਾ ਕੇ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਮਛਲੀਆਂ, ਅਲੱਗ-ਅਲੱਗ ਦੇਸ਼ਾਂ ਦੀਆਂ ਮਸ਼ਹੂਰ ਮੱਛੀਆਂ ਹੁੰਦੀਆਂ ਜਿਹੜੀਆਂ, ਉਹ ਅੰਦਰ ਰੱਖੀ ਦੀਆਂ ਆ। ਲਓ ਜੀ, ਆਹ ਮੋਲੀ ਫਿਸ਼ ਆ, ਇਹਦਾ ਨਾਮ ਮੋਲੀ ਆ। 2 ਤੋਂ 4 ਇੰਚ ਦੀ ਹੁੰਦੀ ਹੈ। ਆ ਪੜ੍ਹ ਲਓ ਰੇਟ, 4 ਸਾਲ ਜਿੰਦੀ ਰਹਿੰਦੀ ਆ। ਆਹ ਸੈਂਟਰਲ ਅਮਰੀਕਾ 'ਚ ਪਾਈ ਜਾਂਦੀ ਆ। ਚਿੱਟੀ ਘੁੰਮਦੀ ਆ ਵੱਡੀ। ਅੱਗੇ ਚੱਲਦੇ ਆ। ਆਹ ਗੋਲਡ ਫਿਸ਼ ਆ, 4 ਤੋਂ 19 ਇੰਚ ਲੰਬੀ ਹੁੰਦੀ ਹੈ। ਗੋਲਡ ਵਾਲਾ ਰੰਗ ਹੁੰਦਾ ਇਹਦਾ, ਗੋਲਡਨ ਜਿਹਾ। ਇਹ ਚਾਈਨਾ ਜਾਪਾਨ 'ਚ ਜ਼ਿਆਦਾਤਰ ਪਾਈ ਜਾਂਦੀ ਹੈ। ਐਲੀਗੇਟਰ ਗਾਰ, 7 ਤੋਂ 118 ਇੰਚ ਲੰਬੀ। ਆਹ ਦੇਖੋ, ਵਧੀਆ ਬਣਾਇਆ ਨਾ। ਇਹਦੀ ਲਾਈਫ 15 ਸਾਲ ਜਿੰਦੀ ਹੈ। ਇਹ ਮੈਕਸੀਕੋ 'ਚ ਪਾਈ ਜਾਂਦੀ ਆ। ਆਸਕਰ ਫਿਸ਼, ਜਿਵੇਂ ਆਸਕਰ ਅਵਾਰਡ ਹੁੰਦਾ ਨਾ, ਇਹਦੇ ਨਾਂ ਤੇ ਪਿਆ ਆਸਕਰ ਅਵਾਰਡ। ਆਹ ਦੇਖੋ, ਘੁੰਮ ਰਹੀ ਆ ਆਸਕਰ ਫਿਸ਼। 10 ਤੋਂ 13 ਇੰਚ ਤੱਕ ਹੁੰਦੀ ਆ। ਐਮਾਜ਼ੋਨ ਦੀਆਂ ਨਦੀਆਂ 'ਚ ਪਾਈਆਂ ਜਾਂਦੀ ਹੈ। ਇਹਦੀ ਉਮਰ ਹੁੰਦੀ 12 ਸਾਲ। ਆਏ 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 ਟਨ ਟਨ। ਆ ਗਏ tin foil barb, 14-16 inch height size, South Asia 'ਚ ਪਾਈ ਜਾਂਦੀ। ਹੁਣ ਆ ਗਈ ਅਫਰੀਕਨ ਚਿਲਡ, 6 ਤੋਂ 7 ਇੰਚ, 6 ਸਾਲ ਲਾਈਫ ਸਪੈਨ। ਅਫਰੀਕਾ 'ਚ ਪਾਈ ਜਾਂਦੀ ਮੱਛੀ, ਚੈੱਕ ਕਰੋ। ਵਧੀਆ ਐਕੁਏਰੀਅਮ ਬਣਿਆ। ਆਹ ਆ ਗਈ ਨਿਓਨ ਟੈਟਰਾ, 1 ਤੋਂ 2 ਇੰਚ ਦੀ ਹੁੰਦੀ ਹੈ, 6 ਸਾਲ ਉਮਰ ਹੁੰਦੀ ਹੈ ਇਹਦੀ, ਸਾਊਥ ਅਮਰੀਕਾ 'ਚ ਪਾਈ ਜਾਂਦੀ। ਆਹ ਰੰਗ ਬਰੰਗੀਆਂ ਮੱਛੀਆਂ ਹੁੰਦੀਆਂ, ਆਹ ਰੰਗ ਜਿਹੜੇ ਕਲਰ ਦੀਆਂ। ਰੰਗ ਵਾਲੀਆਂ ਨੇ ਆਪਣਾ ਗਰੁੱਪ ਬਣਾਇਆ ਦਾ, ਇਹਨਾਂ ਨੇ ਆਪਣਾ ਬਣਾਇਆ ਦਾ, ਇਹ ਵੀ ਰੰਗ ਵਾਲੀਆਂ ਨੇ। ਗਰੁੱਪਿੰਗ ਚੱਲਦੀ, ਗਰੁੱਪਿੰਗ। ਹੁਣ ਆ ਗਈ ਆ ਜੀ ਗੋਲਡਨ ਗੋਰਮੀ। ਇਹ ਸਾਊਥ ਏਸ਼ੀਆ 'ਚ ਪਾਈ ਜਾਂਦੀ ਮੱਛੀ, 3 ਤੋਂ 4 ਇੰਚ ਦੀ ਹੁੰਦੀ ਹੈ। ਇਹ ਗ੍ਰੀਨ ਟੈਰਰ, ਇਹ ਜ਼ਿਆਦਾਤਰ ਪੇਰੂ 'ਚ ਪਾਈ ਜਾਂਦੀ ਹੈ, 7 ਤੋਂ 8 ਇੰਚ ਦੀ ਹੁੰਦੀ ਹੈ। ਥੋੜਾ ਗ੍ਰੀਨ ਜਿਹਾ ਕਲਰ ਹੈ ਸ਼ਾਇਦ, ਇਸ ਕਰਕੇ ਇਹਦਾ ਗ੍ਰੀਨ ਟੈਰਰ ਨਾਮ ਪਿਆ। ਇਹ ਫਲਾਵਰ ਹੌਰਨ, 8 ਤੋਂ 12 ਇੰਚ ਹੁੰਦੀ ਹੈ ਜੀ ਹਾਈਟ, 8 ਸਾਲ ਜਿੰਦੀ ਰਹਿੰਦੀ ਹੈ। ਇਹ ਮਲੇਸ਼ੀਆ 'ਚ ਖਾਸ ਕਰਕੇ ਪਾਈ ਜਾਂਦੀ ਹੈ। ਆਹ ਵੇਖੋ, ਇਹਦੇ ਸਿਰ ਤੇ ਫੁੱਲ ਟਾਈਪ ਜਿਹਾ ਬਣਿਆ, ਸ਼ਾਇਦ ਤਾਂ ਕਰਕੇ ਇਹਨੂੰ ਫਲਾਵਰ ਹੌਰਨ। ਹੁਣ ਆ ਗਿਆ ਡਿਸਕਸ ਫਿਸ਼ ਟੈਂਕ, ਸਾਇੰਟੀਫਿਕ ਨਾਮ ਪੋਸੀਡਨ ਅਨੈਸਟਿਕਾ। ਬਲੂ ਡਿਸਕਸ। ਆਹ ਪੜ੍ਹ ਲਓ ਯਾਰ, ਪੜ੍ਹਨਾ ਔਖਾ, ਨਾਮ ਹੀ ਬੜਾ ਔਖਾ ਰੱਖਿਆ। ਵਿਡੋ ਟੈਟਰਾ, ਸਾਊਥ ਅਮਰੀਕਾ ਪਾਈ ਜਾਂਦੀ ਆ। ਆਇਆ ਰੈੱਡ ਏਅਰ ਫਿਲਟਰ, ਕਛੂਆ ਟਾਈਪ ਹੁੰਦਾ, ਕਛੂਆ ਹੀ ਆ, ਕਛੂਆ ਪਾਣੀ 'ਚ ਡੁੱਬਿਆ ਦਾ। ਆਈ ਮੋਨੋ ਐਂਜਲ, 6 ਇੰਚ, 6 ਸਾਲ ਹੀ ਰਹਿੰਦੀ ਆ। ਆਸਟ੍ਰੇਲੀਆ ਤੇ ਈਸਟਰਨ ਅਫਰੀਕਾ 'ਚ ਪਾਈ ਜਾਂਦੀ। ਆ ਜੇ ਮੌਨਸਟਰ ਫਿਸ਼ ਟੈਂਕ, ਇਹ 'ਚ ਵੱਡੀਆਂ ਮੱਛੀਆਂ ਹੈ, 18 ਸਾਲ ਤੱਕ ਜਿੰਦੀ ਰਹਿੰਦੀਆਂ, ਸਾਈਜ਼ 40 ਇੰਚ ਤੱਕ ਹੋ ਸਕਦਾ ਇਹਨਾਂ ਦਾ। ਓਰੈਂਡਾ ਗੋਲਡ, ਇਹ ਸ਼੍ਰੀਲੰਕਾ ਦੀ ਮੱਛੀ ਹੈ, ਸ਼੍ਰੀਲੰਕਾ 'ਚ ਪਾਈ ਜਾਂਦੀ ਖਾਸ ਕਰਕੇ। ਫਲੋਰੀਡਾ 'ਚ ਪਾਈ ਜਾਂਦੀ ਮੱਛੀ ਆ। ਇਹ ਸ਼ਾਂਤ ਸੁਭਾਅ ਦੀ ਲੱਗਣ ਦੀ, ਚੁੱਪਚਾਪ ਇੱਕ ਥਾਂ ਤੇ ਬੈਠੀ, ਲੁੱਕ ਕੇ, ਲੁਕਣ ਵਾਲੀਆਂ ਵੀ ਹੁੰਦੀਆਂ ਮੱਛੀਆਂ, ਆਪਣੇ ਆਪ ਨੂੰ ਲੁਕਾਉਂਦੀਆਂ। ਅਫਰੀਕਨ ਚਿਲ, ਲੇਕ ਮਲਾਵੀ ਅਫਰੀਕਾ 'ਚ ਮਿਲਦੀ ਹੈ।
ਐਂਜਲ ਫਿਸ਼ ਐਮਾਜ਼ੋਨ ਰਿਵਰ 'ਚ ਪਾਈ ਜਾਂਦੀ ਹੈ। ਚੈੱਕ ਕਰੋ ਐਂਜਲ ਫਿਸ਼। ਆਹ ਮੱਛੀ ਦਾ ਨਾਂ ਆ ਡਿਸਕਸ, 10 ਸਾਲ ਜਿੰਦੀ ਰਹਿੰਦੀ ਹੈ ਤੇ ਸਾਊਥ ਅਮਰੀਕਾ 'ਚ ਜ਼ਿਆਦਾਤਰ ਪਾਈ ਜਾਂਦੀ ਹੈ। ਡਿਸਕਸ ਦਾ ਨਾਂ ਤਾਂ ਰੁਪਏ ਲੰਬੀ ਚੌੜੀ ਚੌੜੀ ਜ਼ਿਆਦਾ ਹੈ। ਲਓ ਜੀ, ਇਹ ਅਰੋਮਾ ਮੱਛੀ, ਇਹ ਤੁਹਾਨੂੰ ਲੱਭਣੀ ਹੈ ਨਹੀਂ ਆ, ਲੱਭਣੀ ਪੈਣੀ ਆ। ਆਹ ਨੀਰੀ ਮੱਛੀ ਹੈ ਜੀ, 20 ਸਾਲ ਤੱਕ ਜਿੰਦੀ ਰਹਿੰਦੀ ਹੈ। ਉਹ ਮੱਛੀ ਕਿੱਥੇ ਚੱਲ ਗਈ ਆ? ਤੇ ਸ਼ੀਸ਼ੇ ਨਾਲ ਲੱਗੀ ਹੈ। ਆਹ ਸਾਊਥ ਅਮਰੀਕਾ 'ਚ ਪਾਈ ਜਾਂਦੀ। ਉਹ ਜੀ, ਇਹ ਰੈੱਡ ਮੱਛੀ ਲੌਬਸਟਰ, ਸੈਂਟਰਲ ਅਮਰੀਕਾ 'ਚ ਪਾਈ ਜਾਂਦੀ, ਅਮਰੀਕਾ 'ਚ। ਆਹ ਫਿਰ ਅਫਰੀਕਨ ਚਿਚਲੇਟ, ਅਫਰੀਕਾ 'ਚ ਪਾਈ ਜਾਂਦੀ। ਰੈੱਡ ਟੇਲ ਕੈਟਫਿਸ਼ ਵੈਨੇਜ਼ੁਏਲਾ 'ਚ ਪਾਈ ਜਾਂਦੀ, ਬੜੀ ਸੋਹਣੀ ਮੱਛੀ ਹੈ ਜੀ। ਆਹ ਮੱਛੀ ਟਾਈਗਰ ਬਾਰਬ ਸਾਊਥ ਏਸ਼ੀਆ 'ਚ ਪਾਈ ਜਾਂਦੀ। ਆਹ ਰੈੱਡ ਆਈ ਜਾਇੰਟ ਗੌਰਮੀ, ਆਹ ਮਲੇਸ਼ੀਆ ਦੀ ਮੱਛੀ ਹੈ। ਆਹ ਜੀ ਲੈਂਦੀ ਨਹੀਂ ਯਾਰ। ਇਹ ਬਲੱਡ ਪੈਰਟ ਅਮਰੀਕਾ 'ਚ ਪਾਈ ਜਾਂਦੀ ਜ਼ਿਆਦਾਤਰ, 10 ਸਾਲ ਜੀਂਦੀ ਰਹਿੰਦੀ ਹੈ, ਰੈੱਡ ਕਲਰ ਦੀ ਹੁੰਦੀ ਹੈ।